ਸਸ਼ੀਕਲ ਜੀ ਮੇਰਾ ਨਾਮ ਕਲਪਨਾ ਹੈ ਤੇ ਮੈਂ ਵਿਨੇਪੈਕ ਕੈਨੇਡਾ ਇਚ ਰਹਿਨੀ ਆ ਉੱਥੇ ਮੈਂ 3 ਸਾਲ 8 ਮਹੀਨੇ ਤੋਂ ਇੱਕ ਮੁੰਡੇ ਦੇ ਨਾਲ ਜੋ ਕਿ ਸਰੋਪੱਡਾ ਪਿੰਡ ਦਾ ਨਾਂ ਉਹਦਾ ਖੁਸ਼ਬੀਰ ਸਿੰਘ ਪੱਡਾ ਹੈ ਤੇ son of ਪ੍ਰੇਮ ਸਿੰਘ ਪੱਡਾ ਤੇ ਮੈਂ ਉਹਦੇ ਨਾਲ ਰਹਿੰਦੀ ਸੀਗੀ ਮੈਨੂੰ ਕਹਿੰਦਾ ਸੀਗਾ ਕਿ ਤੇਰੇ ਨਾਲ ਮੈਰਿਜ ਕਰਨੀ ਆ ਇਦਾਂ ਕਹਿ ਕੇ ਕਿ ਆਪਾਂ ਡੇਟ ਕਰਦੇ ਰਹੇ ਇਕੱਠੇ ਇੱਕ ਦੂਜੇ ਦੇ ਘਰ ਆਣਾ ਜਾਣਾ ਰਿਹਾ ਪਰ ਰਾਤ ਨੂੰ ਨਾਲ ਰਹਿੰਦੇ ਸੀਗੇ ਤੇ ਥੋੜੇ ਟਾਈਮ ਬਾਅਦ 2023 ਵਿੱਚ ਆਪਾਂ ਮੂਵ ਹੋ ਗਏ ਇੱਕੋ ਘਰ 'ਚ ਤੇ ਲਿਵ ਇਨ ਵਿੱਚ ਰਹਿ ਰਹੇ ਸੀਗੇ ਤੇ ਉਹ ਮੈਨੂੰ ਕਹਿੰਦਾ ਸੀਗਾ ਕਿ ਮੈਂ ਘਰੇ ਗੱਲ ਕਰਨੀ ਆ हां जब मैं पीआर नहीं होया मेरी पीएनपी नहीं आई मैं पीआर नहीं होया तो इस करके वो कहता जब मैं वेल सेटल्ड हो जाऊंगा मैं ਘਰੇ ਗੱਲ ਕਰੂੰਗਾ ਤੇ ਜਦੋਂ ਉਹ ਸੈਟਲਡ ਆਊਨ ਹੋ ਗਿਆ ਉਹ ਕਹਿੰਦਾ ਮੈਂ ਪਿੰਡ ਜਾਣਾ ਫਿਰ ਮੈਂ ਜਾ ਕੇ ਗੱਲ ਕਰੂੰਗਾ ਇੱਥੇ ਆਇਆ 3 ਮਹੀਨੇ ਰਹਿ ਕੇ ਗਿਆ ਕਹਿੰਦਾ ਮੈਂ ਘਰੇ ਗੱਲ ਕਰੂੰਗਾ ਜਦੋਂ ਗੱਲ ਕਰਨ ਲਈ ਗੱਲ ਆਈ ਮੈਂ ਪੁੱਛਿਆ ਦੁਬਾਰਾ ਕਿ ਗੱਲ ਕੀਤੀ ਕਹਿੰਦਾ ਮੈਂ ਆਪਣੀ ਸਿਸਟਰ ਨੂੰ ਸਾਰਾ ਕੁਝ ਦੱਸਤਾ ਹੈ ਤੇ ਮੇਰੀ ਸਿਸਟਰ ਮੇਰੇ ਮਾਪਿਓ ਦੇ ਨਾਲ ਗੱਲ ਕਰੋਗੀ ਤੇ ਫਿਰ ਜਦੋਂ ਮੈਂ ਪੁੱਛਿਆ ਦੁਬਾਰਾ ਕਿ ਸਿਸਟਰ ਨੇ ਗੱਲ ਕਰ ਲਈ ਉਸ ਟਾਈਮ ਇਹਨੇ ਮੈਨੂੰ ਮੇਰੇ WhatsApp ਤੇ ਮੈਨੂੰ ਮੰਗਾਇਆ ਕਿ ਤੇਰੀ ਹਾਈਟ ਕਿੰਨੀ ਤੂੰ ਸਟੱਡੀ ਪਰ ਮੈਨੂੰ ਸਾਰਾ ਕੁਝ ਲਿਖ ਕੇ ਭੇਜ ਦੇ ਤਾਂ ਕਿ ਮੈਂ ਦੱਸ ਸਕੂੰਗਾ ਉਹਨਾਂ ਨੂੰ ਆਪਣੇ ਘਰਦਿਆਂ ਨੂੰ ਤੇ ਮੈਂ ਲਿਖ ਕੇ ਭੇਜਤਾ ਜਦੋਂ ਮੈਂ ਫਿਰ ਪੁੱਛਿਆ ਕਿ ਤੂੰ ਦੱਸਤਾ ਘਰੇ ਤੇ ਕਹਿੰਦਾ ਕਿ ਨਾ ਸਿਸਟਰ ਨੇ ਗੱਲ ਕੀਤੀ ਹੈ ਪਰ ਡੈਡੀ ਕਿਸ ਗੱਲ ਤੇ ਨਹੀਂ ਆ ਰਹੇ ਬਟ ਮੈਂ ਕਿਹਾ ਫਿਰ ਸਿਸਟਰ ਦਾ ਕੀ ਰਿਐਕਸ਼ਨ ਸੀਗਾ ਤੇ ਸਿਸਟਰ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਜਦੋਂ ਨਾਲ ਰਹੇ ਐਨੇ 3 ਸਾਲਾਂ ਤੋਂ ਤਾਂ ਕੋਈ ਗੱਲ ਨਹੀਂ ਮੈਰਿਜ ਕਰ ਦਿੰਨੇ ਆ ਤੇ ਫਿਰ ਕਹਿੰਦਾ ਕਿ ਨਾ ਚਲ ਕੋਈ ਨਾ ਮੈਂ ਐ ਹੀ ਜਾਣਾ ਮੈਂ ਮੈਂ ਕਿਤੇ ਨਹੀਂ ਜਾ ਰ ਮੈਂ ਤਾਂ ਤੇਰੇ ਨਾਲ ਹੀ ਆ ਚਲੋ ਜੀ ਫਿਰ ਇਹ ਵਾਪਸ ਆ ਗਿਆ ਤੇ ਘਰੇ ਕੋਈ ਵੀ ਗੱਲ ਕਲੀਅਰ ਨਹੀਂ ਹੋਈ ਸਾਡੇ ਬਾਰੇ ਉਸ ਤੋਂ ਬਾਅਦ ਫਿਰ ਇਹ ਦਾ ਇੱਕ ਬਿਜ਼ਨਸ ਆਪਾਂ ਜਦੋਂ ਨਾਲ ਹੀ ਰਹਿ ਰਹੇ ਸੀਗੇ ਮੇਰੇ ਕੋਲ ਆ ਗਿਆ ਤੇ ਉਸ ਤੋਂ ਬਾਅਦ ਇਹਦਾ ਬਿਜ਼ਨਸ ਸੀਗਾ ਇਹਦੇ ਫਰੈਂਡਸ ਦੇ ਨਾਲ ਇਹਦਾ ਬਿਜ਼ਨਸ ਹੁੰਦਾ ਤੇ ਉਹਨਾਂ ਨੇ ਇਹਨੂੰ ਡਿਚ ਕਰਤਾ ਜਾਂ ਜੋ ਕੁਝ ਵੀ ਹੈ ਲੜਾਈ ਝਗੜਾ ਹੋ ਗਿਆ ਤੇ ਬਿਜ਼ਨਸ ਇਹਦਾ ਉਹਨਾਂ ਤੋਂ ਵੱਖਰਾ ਹੋ ਗਿਆ ਉਹਨਾਂ ਨੇ ਇਹਨੂੰ ਕੱਢਤਾ ਕੱਢਣ ਤੋਂ ਬਾਅਦ ਇਹ ਕਹਿੰਦਾ ਕਿ ਮੈਂ ਇੱਥੇ ਵਿਨੀਪੈਗ ਚ ਰਹਿਣਾ ਨਹੀਂ ਆ ਬਟ ਸਾਡੇ ਦੋ ਬਿਜ਼ਨਸ ਸੀਗੇ ਇੱਕ ਤਾਂ ਇਹਦਾ ਫਰੈਂਡਸ ਦੇ ਨਾਲ ਸੀਗਾ ਦੂਜਾ ਇਹਦਾ ਤੇ ਮੇਰਾ ਬਿਜ਼ਨਸ ਸੀਗਾ ਆਰਗੈਨਿਕ ਫਲਾਵਰ ਮਿਲਦਾ ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਨਹੀਂ ਆ ਕਿਉਂਕਿ ਮੈਂ ਜਦੋਂ ਇਹ ਬਿਜ਼ਨਸ ਕਰੂੰਗਾ ਵੁੱਡ ਦਾ ਤੇ ਫਿਰ ਮੈਨੂੰ ਪਾਏਗਾ ਦੁਬਾਰਾ ਤੇ ਕਹਿੰਦਾ ਕਿ ਮੈਂ ਆਪਣੀ ਸਿਸਟਰ ਦੇ ਕੋਲ অন্ਟੈਰੀਓ ਸ਼ਿਫਟ ਹੋ ਜਾਊਂਗਾ ਦੋ ਤਿੰਨ ਵਾਰ ਇਸੇ ਤਰ੍ਹਾਂ ਹੀ ਆਂਦਾ ਜਾਂਦਾ ਰਿਹਾ ਤੇ ਜਦੋਂ ਸਾਨੂੰ ਲੋੜ ਪੈਂਦੀ ਸੀਗੀ ਇੱਥੇ ਬਿਜ਼ਨਸ ਲਈ ਕਿਉਂਕਿ ਸਾਡਾ ਪਾਰਟ ਟਾਈਮ ਸੀਗਾ ਇਹ ਆਂਦਾ ਸੀਗਾ ਫਲਾਈਟ ਕਰਕੇ ਤੇ ਇੱਥੇ ਕੰਮ ਕਰਕੇ ਵਾਪਸ ਉੱਥੇ ਹੀ ਚਲਾ ਜਾਂਦਾ ਸੀਗਾ ਤੇ ਦੋ ਤਿੰਨ ਮਹੀਨੇ ਅਕਤੂਬਰ ਤੋਂ ਬਾਅਦ ਇਹਦਾ ਚੱਲਦਾ ਰਿਹਾ ਇਸੇ ਤਰ੍ਹਾਂ ਹੀ ਤੇ ਦਸੰਬਰ ਤੱਕ ਇਦਾਂ ਹੀ ਚੱਲ ਇਦਾਂ ਹੀ ਚੱਲਦਾ ਰਿਹਾ ਫਿਰ ਉਸ ਤੋਂ ਬਾਅਦ ਦਸੰਬਰ ਵਿੱਚ ਕਹਿੰਦਾ ਕਿ ਜੇ ਮੈਂ ਉੱਥੇ ਇਸ ਤਰ੍ਹਾਂ 5 10 15 ਦਿਨ ਲਈ ਜਾਊਂਗਾ ਤੇ ਬਿਜ਼ਨਸ ਸੈਟਲ ਨਹੀਂ ਕਰ ਪਾਊਂਗਾ ਤੇ ਤੇ ਮੈਂ ਕਿਹਾ ਵੀ ਖੁਸ਼ੂ ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇਆਂ ਕਿਉਂਕਿ ਜੇ ਤੁਸੀਂ ਉੱਥੇ ਪਰਮਨੈਂਟ ਸ਼ਿਫਟ ਹੋ ਗਏ ਮੈਂ ਤਾਂ ਇੱਥੇ ਇਕੱਲੀ ਨਹੀਂ ਰਹਿ ਪਾਉਂਗੀ ਤੇ ਕਹਿੰਦਾ ਕਿ ਮਹੀਨੇ ਦੋ ਮਹੀਨੇ ਵਿੱਚ ਮੈਂ ਤੈਨੂੰ ਇੱਥੇ ਬੁਲਾ ਲੂੰਗਾ ਜਦੋਂ ਸੈਟਲਡਾਊਨ ਹੋ ਜਾਏਗਾ ਤੇ ਇਹ ਦਸੰਬਰ ਜਨਵਰੀ 7th ਦੀ ਸਾਡੇ ਆਪਣੇ ਬਿਜ਼ਨਸ ਦੀ ਡਿਲੀਵਰੀ ਸੀਗੀ ਉਹ ਕਰਕੇ ਇਹ 8 ਤਰੀਕ ਨੂੰ ਇਹਨੂੰ ਮੈਂ ਫਲਾਈਟ ਲੈ ਕੇ ਇਹ অন্ਟੈਰੀਓ ਚਲਾ ਗਿਆ ਜਦੋਂ ਇਹ অন্ਟੈਰੀਓ ਚਲਾ ਗਿਆ ਉੱਥੇ ਜਾ ਕੇ ਇਹਨੇ ਮੈਨੂੰ 15 ਤਰੀਕ ਨੂੰ ਮੈਨੂੰ ਕਹਿੰਦਾ ਕਿ ਘਰ ਦੇ ਮੰਨ ਨਹੀਂ ਰਿਹਾ ਤੇ ਜਾਂ ਤਾਂ ਸਾਨੂੰ ਅੱਡ-ਅੱਡ ਵਿਆਹ ਕਰਨਾ ਪੈਣਾ ਜਾਂ ਫਿਰ ਮੈਨੂੰ ਦੋ ਵਿਆਹ ਕਰਨੇ ਪੈਣੇ ਤੇ ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਸਾਨੂੰ ਰਹਿੰਦੇ ਹੋਏ ਲਗਭਗ 4 ਸਾਲ ਹੋ ਗਏ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁਣ ਹੋ ਸਕਦੀ ਐ ਮੈਂ ਬੈਕਸਟੈਪ ਕਿੱਦਾਂ ਹੋ ਜਾਈਏ ਮੈਂ ਤਾਂ ਇੰਨੇ ਸਾਲ ਤੋਂ ਤੇਰੇ ਨਾਲ ਹੀ ਆ ਤੇ ਆਪਾਂ ਹਸਬੰਡ ਵਾਈਫ ਦੀ ਤਰ੍ਹਾਂ ਹੀ ਰਹਿ ਰਹੇ ਆ ਤੇ ਕਹਿੰਦਾ ਕਿ ਨਾ ਚਲੋ ਮੈਂ ਜੇ ਕਰਨੀ ਐ ਵਿਆਹ ਕਰਨਾ ਹੈ ਮੈਂ ਕਿਹਾ ਹਾਂ ਕਰਨਾ ਹੈ ਤੇ ਕਹਿੰਦਾ ਫਿਰ ਪਿੰਡ ਚੜ੍ਹ ਕੇ ਗੱਲ ਕਰਦੇ ਆ ਕਿ ਉਹਦੀ ਤਾਂ ਵੀ ਠੀਕ ਨਹੀਂ ਐ ਤੇ ਆਪਾਂ ਗੱਲ ਕਰਕੇ ਆਂਦੇ ਮੈਂ ਕਿਹਾ ਫਿਰ ਨਾਲ ਹੀ ਚਲਦੇ ਆ ਤੇ ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਟਿਕਟ ਬੁੱਕ ਕਰਦੇ ਆ ਤੇ ਇਹ ਇਹਨੂੰ ਮੈਂ ਇਹ ਕਹਿੰਦਾ ਕਿ ਨਾ ਟਿਕਟ ਬੁੱਕ ਕਰਨਗੇ ਤੇ ਦੋ ਦਿਨ ਵਿੱਚ ਹੀ ਟਿਕਟ ਬੁੱਕ ਕਰਨੀ ਆ ਮੈਂ ਤਾਂ ਨਾ ਆਪਣੇ ਪਿਓ ਦੀ ਤਬੀਅਤ ਦੇਖੀ ਨਹੀਂ ਜਾਂਦੀ ਆ ਤੇ ਫਿਰ ਟਿਕਟ ਬੁੱਕ ਕਰਨ ਲਈ ਗੱਲ ਹੋਈ ਕਹਿੰਦਾ ਅੱਜ ਜਾਂ ਕੱਲ ਵਿੱਚ ਹੀ ਬੁੱਕ ਕਰਨੀ ਆ ਮੈਂ ਕਿਹਾ ਠੀਕ ਹੈ ਤੇ ਮੈਂ ਸ਼ਾਮ ਨੂੰ ਪੁੱਛਿਆ ਮੈਂ ਕਿ ਤੂੰ ਟਿਕਟ ਬੁੱਕ ਕਰ ਲਈ ਕਹਿੰਦਾ ਹਾਂ ਟਿਕਟ ਬੁੱਕ ਕਰ ਲਈ ਮੈਂ ਕਿਹਾ ਤੁਸੀਂ ਮੇਰਾ ਪਾਸਪੋਰਟ ਨਹੀਂ ਲਿੱਤਾ ਤੇ ਕਹਿੰਦਾ ਕਿ ਨਾ ਮੈਂ ਆਪਣੀ ਤਾਂ ਕਰ ਲਈ ਆ ਟਿਕਟ ਬੁੱਕ ਮੈਂ ਕਿਹਾ ਮੈਂ ਨਾਲ ਜਾਣਾ ਸੀਗਾ ਤੋ ਇਕੱਲੇ ਕਿਉਂ ਕਰ ਲਈ ਕਹਿੰਦਾ ਮੈਨੂੰ ਨਹੀਂ ਪਤਾ ਤੇ ਇਹ ਇੱਥੇ ਆ ਗਿਆ ਫਿਰ ਇਹਦੇ ਵਿੱਚ ਜਦੋਂ ਇਹ ਫਲਾਈਟ 'ਚ ਸੀਗਾ ਮੈਂ ਸਾਰਾ ਕੁਝ ਆਪਣੇ ਘਰੇ ਦੱਸਿਆ ਮੇਰੇ ਘਰ ਵਾਲੇ ਇਹਦੇ ਘਰੇ ਆਏ ਤੇ ਘਰੇ ਕੋਈ ਨਹੀਂ ਲੱਭਿਆ ਤੇ ਪੜੋਸੀਆਂ ਨੇ ਦੱਸਿਆ ਜਦੋਂ ਉਹਨਾਂ ਨੇ ਨੰਬਰ-ਨੰਬਰ ਲੈ ਕੇ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਪਤਾ ਚੱਲਿਆ ਕਿ ਇਹਦੀ ਇਹਦਾ ਵਿਆਹ ਇੱਥੇ ਇਸ ਕਰਕੇ ਆ ਰਹੇ ਥੇ ਤੇ ਜਦੋਂ ਸਾਨੂੰ ਇਹ ਪਤਾ ਚੱਲਿਆ ਇਹਨਾਂ ਨੇ ਮੈਨੂੰ ਦੱਸਿਆ ਇਹਨਾਂ ਨੇ ਇਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਮੇਰੇ ਘਰਦਿਆਂ ਨੇ ਤੇ ਉਹ ਵਿਆਸ ਬੱਸ ਸਟੈਂਡ ਤੇ ਮਿਲੇ ਉਹਨਾਂ ਨੇ ਘਰ ਨਹੀਂ ਬੁਲਾਇਆ ਤੇ ਉੱਥੇ ਮਿਲ ਕੇ ਕਹਿੰਦੇ ਕਿ ਸਾਡੇ ਮੁੰਡੇ ਨੇ ਤਾਂ ਸਾਨੂੰ ਕੁਝ ਦੱਸਿਆ ਹੀ ਨਹੀਂ ਆ ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਕੁੜੀ ਇਹਦੇ ਨਾਲ ਸੀਗੀ ਉਹਨਾਂ ਨੂੰ ਪ੍ਰੂਫ ਦਿਖਾਇਆ ਫਿਰ ਕਹਿੰਦੇ ਅਸੀਂ ਤਾਂ ਕਰ ਹੀ ਨਹੀਂ ਸਕਦੇ ਤੇ ਇਹ ਮੈਨੂੰ ਕਿੰਦਾ ਰਹਿੰਦਾ ਸੀਗਾ ਕਿ ਇੰਟਰ ਰਿਲੀਜੀਅਨ ਮੈਰਿਜ ਹੈ ਤੇ ਮੈਨੂੰ ਆਪਣੇ ਪੇਰੈਂਟਸ ਨੂੰ ਮਨਾਉਣ ਲਈ ਟਾਈਮ ਚਾਹੀਦਾ ਬਟ ਕੋਈ ਗੱਲ ਨਹੀਂ ਆਪਾਂ ਨਾਲ ਹੀ ਆ ਜੇ ਮੈਰਿਜ ਨਹੀਂ ਹੁੰਦੀ ਹੈ ਮੈਰਿਜ ਤਾਂ ਹੀ ਕਰਨਗੇ ਜਦੋਂ ਮਨ ਜਾਣਗੇ ਤੇ ਮੈਂ ਵੀ ਇਹੀ ਕਿਹਾ ਕੋਈ ਗੱਲ ਨਹੀਂ ਪੇਰੈਂਟਸ ਦੀ ਮਰਜ਼ੀ ਦੇ ਨਾਲ ਹੀ ਮੈਰਿਜ ਕਰਨਗੇ ਜਦੋਂ ਵੀ ਕਰਨਗੇ ਤੇ ਇੱਥੇ ਆ ਕੇ ਜਦੋਂ ਇਹਨੂੰ ਪਤਾ ਚੱਲੇ ਕਿ ਮੇਰੇ ਪੇਰੈਂਟਸ ਇਹਦੇ ਪੇਰੈਂਟਸ ਨਾਲ ਮਿਲੇ ਆ ਇੱਥੇ ਫਿਰ ਮੈਨੂੰ ਕਹਿੰਦਾ ਤੂੰ ਇਹ ਗਲਤੀ ਕਰਤੀ ਹੁਣ ਤਾਂ ਮੈਂ ਤੇਰੇ ਨਾਲ ਬਿਲਕੁਲ ਮੈਰਿਜ ਨਹੀਂ ਕਰਦਾ ਤੇ ਇਹਨੇ ਮੈਨੂੰ ਫਲਾਈਟ 'ਚ ਬਲੌਕ ਕਰਤਾ ਫਿਰ ਬਲਾਕ ਕਰਨ ਤੋਂ ਬਾਅਦ ਇੱਥੇ ਆ ਕੇ ਔਰ ਫਿਰ ਫਿਰ ਜਦੋਂ ਵੀ ਪਤਾ ਕੀਤਾ ਫਿਰ ਇਹੀ ਪਤਾ ਚੱਲਿਆ ਕਿ ਵੀ ਇਹ ਇੱਥੇ ਮੈਰਿਜ ਕਰਨ ਲਈ ਆਇਆ ਹੈ ਤੇ ਹੁਣ ਮੈਨੂੰ ਜਿਹੜੀ ਡੇਟ ਪਤਾ ਚਲੀ ਹੈ ਉਹ 25 ਤਰੀਕ ਦੀ ਪਤਾ ਚਲੀ ਹੈ ਤੇ ਹੁਣ ਇਹ ਇੱਥੇ ਵਿਆਹ ਕਰਨ ਲਈ ਆਇਆ ਹੈ ਮੈਂ ਮੈਂ ਬਿਲਕੁਲ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਹਨਾਂ ਦੇ ਘਰ ਜਾ ਸਕਾਂ ਤੇ ਬਿਲਕੁਲ মিডিਆ ਦਾ ਮੈਂ ਬਿਲਕੁਲ ਹੀ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਉਹ ਮੇਰਾ ਸਾਥ ਦੇ ਰਹੇ ਹਨ ਤੇ ਮੈਂ ਕੁਝ ਫੋਟੋ ਵੀ ਦਿਖਾਣਾ ਚਾਹੁੰਦੀ ਹਾਂ ਇਹ ਆਪਾਂ ਐਪਲੀਕੇਸ਼ਨ ਉੱਥੇ ਦਿੱਤੀ ਹੈ ਐਸਐਸਪੀ ਸਾਹਿਬ ਨੂੰ ਜੀ ਡਾਕਟਰ ਐਮੂਲਮਸੀ ਵਾਸੀ ਗਾਂਧੀ ਕਲੋਨੀਆਮ ਵਾਲਾ ਤੋਂ ਕੀ ਮੈਂ ਸਿਟੀਜ਼ਨ ਆ ਕੈਨੇਡਾ ਦੀ ਤੇ ਮੇਰੇ ਨਾਲ 21 2021 ਦੇ ਵਿੱਚ ਕੁਸ਼ਬੀਰ ਸਿੰਘ ਵੱਡਾ ਵਾਸੀ ਪレイン ਸਿੰਘ ਵਾਸੀ ਸੂਰੂ ਵੱਡਾ ਪੀਐਸ ਮਹਿਤਾ ਦਾ ਜਿਹੜਾ ਕਿ ਨਾਂ ਦਾ ਲੜਕਾ ਮੇਰੇ ਨਾਲ ਰਹਿੰਦਾ ਸੀ ਜਿਹੜਾ ਮੇਰੇ ਨਾਲ ਉੱਥੇ ਲਿਵਨ ਦਾ ਰਿਲੇਸ਼ਨ ਦੇ ਵਿੱਚ ਹੀ ਤੇ ਹੁਣ ਉਹ ਇੰਡੀਆ ਆਣ ਕੇ ਵਿਆਹ ਕਰਵਾ ਰਿਹਾ ਤੇ ਜਿਹੜਾ ਕਿ ਮੈਨੂੰ ਬਿਨਾਂ ਦੱਸੇ ਪੁੱਛੇ ਵਿਆਹ ਕਰਵਾ ਰਿਹਾ ਇਸ ਬਾਰੇ ਤੁਹਾਡੇ ਕੋਲ ਜਿਹੜੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਦੋਵਾਂ ਧਿਰਾਂ ਨੂੰ ਬੁਲਾਇਆ ਜਾਊਗਾ ਜੀ ਦੋਵਾਂ ਧਿਰਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਜੋ ਸਮਦਾਵ ਕਾਨੂੰਨ ਦਾ ਕਾਰਵਾਈ ਬਣਦੀ ਉਹ ਕੀਤੀ ਜਾਊਗੀ ਇਹ ਪਰਿਵਾਰਕ ਦਾ ਕਹਿਣਾ ਹੈਗਾ ਕਿ ਅਸੀਂ ਕੱਲ ਵੀ ਆਏ ਸੀ ਉਹ ਕੱਲ ਵੀ ਨਹੀਂ ਆਏ ਹੁਣ ਸਵੇਰ ਤੋਂ ਲੈ ਕੇ ਹੁਣ ਸਾਨੂੰ 3 ਵਜੇ ਬੁਲਾਇਆ ਗਿਆ ਹੈਗਾ ਪਰ ਅਜੇ ਤੱਕ ਉਹ ਜਿਹੜੇ ਪੁਲਿਸ ਨੇ ਫਿਰ ਮੈਸੇਜ ਲਗਾਇਆ ਹੈਗਾ ਪਰ ਆ ਨਹੀਂ ਰਹੇ ਕੀ ਕਾਰਨ ਕਹਿ ਸਕਦੇ ਹਨ ਉਹਨਾਂ ਨੂੰ ਸਵੇਰੇ ਵੀ ਪਰੋਨਾ ਜਾਰੀ ਕੀਤਾ ਗਿਆ ਸੀ ਲੇਕਿਨ ਉਹ ਆਏ ਨਹੀਂਗੇ ਪਰੋਨਾ ਦੁਬਾਰਾ ਜਾਰੀ ਕੀਤਾ ਗਿਆ ਜਦੋਂ ਵੀ ਆਉਂਦੇ ਆ ਕੱਲ ਦਾ ਟਾਈਮ ਫਿਰ ਦਿੱਤਾ ਗਿਆ ਤੇ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ ਯੋ ਸ਼ੱਕ ਹੈ ਕਿ ਉਹ ਵਿਆਹ ਕਰਵਾ ਰਿਹਾ ਔਰ ਇਸ ਕਰਕੇ ਇਧਰ-ਉਧਰ ਹੋ ਰਿਹਾ ਟਾਈਮ ਲੱਗਿਆ ਇਸ ਬਾਰੇ ਸਾਡੇ ਕੋਲ ਜੇ ਕੋਈ ਪੁਖਤਾ ਜਾਣਕਾਰੀ ਨਹੀਂ ਕਿ ਉਹ ਵਿਆਹ ਕਰਵਾ ਰਿਹਾ ਜਾਂ ਨਹੀਂ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਕੰਸੀਡਰ ਕੀਤੇ ਜਾਣਗੇ ਨਹੀਂ ਕਿ ਉਹ ਲੜਕੀ ਦੇ ਨਾਲ ਉਪਰ ਰਹਿ ਰਿਹਾ ਸੀ ਤੇ ਹੁਣ ਇੱਥੇ ਜੋ ਵਿਆਹ ਕਰਾ ਲਿਆ ਹੈ ਜਿਹਦੇ ਪੱਕੇ ਸਬੂਤ ਮਿਲ ਜਾਂਦੇ ਨੇ ਫਿਰ ਪੁਲਿਸ ਕਾਰਵਾਈ ਕਰੇਗੀ ਉਹ ਦਿਖਾ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਊਗੀ ਡੀਏ ਲਿਗਲੀ ਰਹਿ ਲੈ ਕੇ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ